ਦੋਸਤੋ, ਮੈਂ ਤੁਹਾਨੂੰ ਇੱਕ ਇਹੋ ਜਿਹੀ ਗੱਲ ਕਰਨ ਲੱਗਾ ਕਿ ਤੁਹਾਡਾ ਮਨ ਬਾਗ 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 ਕਰ ਜਾਏ। ਤੁਸੀਂ ਕੋਈ ਵੀ ਗੱਲ ਮਨ 'ਚ ਸੁੱਖ ਲਓ, ਕੋਈ ਵੀ ਸੁਖਨਾ ਸੁੱਖ ਲਓ, ਕੋਈ ਵੀ ਤੁਸੀਂ ਮਨ ਦੀ ਧਾਰਨਾ 'ਚ ਲੈ ਆਓ ਕਿ ਮੈਨੂੰ ਗੱਡੀ ਚਾਹੀਦੀ ਹੈ 20 ਲੱਖ ਦੀ, ਮੈਨੂੰ ਇਹ 2 ਕਰੋੜ ਦੀ ਗੱਡੀ ਚਾਹੀਦੀ ਹੈ, ਮੈਨੂੰ 100 ਕਰੋੜ ਦੀ ਕੋਠੀ ਚਾਹੀਦੀ ਹੈ, ਸ਼ਰਤੀਆ ਮਿਲੇਗੀ, ਤੁਹਾਡੇ ਕੋਲ ਕਮਾਈ ਹੋਵੇ ਨਾ ਹੋਵੇ। ਕੀ ਕਰੋ, ਇੱਕ ਪਾਣੀ ਦਾ ਗਲਾਸ ਲੈ ਲਓ। ਪਾਣੀ ਦੇ ਗਲਾਸ ਦੇ ਉੱਪਰ ਜੋ ਤੁਹਾਡੀ ਵਿਸ਼ ਹੈ, ਇਹਦੇ ਉੱਪਰ ਵਿਸ਼ ਦੀ ਇੱਕ ਚੇਪੀ ਲਗਾ ਲਓ ਔਰ ਬੋਲੋ ਪਾਣੀ ਨੂੰ, ਹੇ ਪਾਣੀ, ਮੇਰੇ ਸਰੀਰ ਵਿੱਚ ਵੀ ਤੂੰ, ਹੇ ਪਾਣੀ, ਸੰਸਾਰ ਵਿੱਚ ਵੀ ਤੂੰ, ਅਸਮਾਨ ਵਿੱਚ ਵੀ ਤੂੰ, ਹਵਾ ਵਿੱਚ ਵੀ ਤੂੰ, ਮਿੱਟੀ ਵਿੱਚ ਵੀ ਤੂੰ। ਤੂੰ ਹੁਣ ਮੈਂ ਤੇਰੀ ਇੱਕ ਵਿਸ਼ ਲਿਖੀ ਹੈ, ਤੈਨੂੰ ਇਹ ਪੂਰੀ ਕਰ ਦੇ। ਜਦੋਂ ਵਿਸ਼ ਪੂਰੀ ਹੋ ਜੇ, ਫਿਰ ਪਾਣੀ ਚੱਕ ਕੇ ਕਹਿ ਦੋ ਕਿ ਹੇ ਪਾਣੀ, ਤੇਰਾ ਬਹੁਤ ਬਹੁਤ ਸ਼ੁਕਰੀਆ, ਤੂੰ ਮੇਰੀ ਵਿਸ਼ ਪੂਰੀ ਕੀਤੀ। ਦੋਸਤੋ, ਇਸ ਗੱਲ ਤੇ ਵਿਸ਼ਵਾਸ ਨਾ ਕਰ ਲਿਆ ਜੇ। ਇਹ ਤਾਂ TRP ਬਣਾਉਣ ਵਾਸਤੇ ਰੀਲਾਂ ਬਣਾਈਆਂ ਜਾਂਦੀਆਂ ਨੇ ਕਿ ਆ ਵੀ ਲੋਕ ਵਿਊ ਕਰਨ ਤੇ ਸਾਨੂੰ TRP ਤੇ ਪੈਸੇ ਮਿਲਣ। ਇਹ ਸਭ ਗੱਪਾਂ ਤੇ ਝੂਠ ਹੈ, ਕੱਖ ਨਹੀਂ ਪਿਆ ਇਹਨਾਂ ਗੱਲਾਂ 'ਚ। ਤੁਹਾਡੀ ਮਿਹਨਤ ਨੇ ਹੀ ਰੰਗ ਲਿਆਣਾ ਹੈ। ਮਿਹਨਤ ਕਰੋ ਤੇ ਕਾਮਯਾਬ ਹੋਵੋ। ਇਹ ਪਾਣੀ ਆ, ਰੱਬ ਆ, ਇਹ ਉਹ ਵਗੈਰਾ ਸਾਰਾ ਕੁਝ ਤੁਹਾਡੇ ਅੰਦਰ ਹੀ ਰੱਬ ਹੈ। ਤੁਸੀਂ ਜਾ ਜਾ ਵੜਦਾ ਮੰਦਰਾਂ ਮਸੀਤਾਂ ਵਿੱਚ, ਕਦੀ ਆਪਣੇ ਅੰਦਰ ਵੀ ਵੜਿਆ ਕਰ। ਉੱਡਦਿਆਂ ਨੂੰ ਤਾਂ ਤੂੰ ਰੋਜ਼ ਫੜਦਾ ਹੈ, ਜਿਹੜਾ ਤੇਰੇ ਅੰਦਰ ਬੈਠਾ ਕਦੀ ਉਹਨੂੰ ਵੀ ਫੜਿਆ ਕਰ। ਜਿਹੜਾ ਅੰਦਰ ਬੈਠਾ ਨਾ, ਉਹ ਅਸਲੀ ਰੱਬ ਹੈ, ਉਹਨੂੰ ਫੜੋ। ਸੋ ਆਪਣੀ ਮਿਹਨਤ ਤੇ ਵਿਸ਼ਵਾਸ ਕਰੋ, ਇਹਨਾਂ ਜਾਦੂ ਟੂਣਿਆਂ ਤੇ ਇਹ ਉਹ ਵਿਸ਼ਵਾਸ ਨਾ ਕਰੋ। ਬਹੁਤ ਬਹੁਤ ਧੰਨਵਾਦ।